ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਾਇਓਗੈਸ ਪਲਾਂਟਾਂ ਦੇ ਖਿਲਾਫ ਕਈ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਸ ਨੂੰ ਲੈ ਕੇ ਹੁਣ 10 ਤਾਰੀਖ ਨੂੰ ਜੰਮੂ ਦਿੱਲੀ highway jam ਕਰਨ ਦਾ ਵੀ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ ਸਮਰਾਲਾ ਦੇ ਨੇੜਲੇ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੇ ਬਾਇਓਗੈਸ ਪਲਾਂਟ ਦੇ ਖਿਲਾਫ ਕਈ ਮਹੀਨਿਆਂ ਤੋਂ ਲੋਕਾਂ ਵੱਲੋਂ ਰੋਸ ਮੁਜ਼ਾਹਰਾ ਜਾਰੀ ਹੈ ਤੇ ਹੁਣ ਬਾਇਓਗੈਸ ਪਲਾਂਟ ਵਿਰੋਧੀ ਐਕਸ਼ਨ ਕਮੇਟੀ ਨੇ ਸਾਫ਼ ਕੀਤਾ ਹੈ ਕਿ ਉਹ ਹਰ ਹਾਲ ਦੇ ਵਿੱਚ 10 ਸਤੰਬਰ ਨੂੰ ਬੀਜਾ ਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਤਾਲਮੇਲ ਕਮੇਟੀ ਦੇ ਫੈਸਲੇ ਤੱਕ ਪੰਜਾਬ ਭਰ ਦੇ ਲਗਭਗ 45 ਬਾਇਓਗੈਸ ਪਲਾਂਟਾਂ ਦੇ ਖਿਲਾਫ 20,000 ਵਿਅਕਤੀਆਂ ਦੇ ਜਾਮ ਦੇ ਵਿੱਚ ਸ਼ਮੂਲੀਅਤ ਕਰਨਗੇ।
ਵੀਰ ਜੀ, ਕਹਿਣਾ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜੀਆਂ ਬਾਇਓਗੈਸ ਫੈਕਟਰੀਆਂ ਲਾਉਂਦੇ ਆ, ਇਹਦਾ ਨਾਮ ਸਰਕਾਰ ਨੇ ਬਾਇਓਗੈਸ ਫੈਕਟਰੀਆਂ, ਬਸ ਵੈਸੇ ਹੈ ਇਹ ਕੈਂਸਰ ਫੈਕਟਰੀਆਂ ਨੇ। ਆਪਾਂ ਕਿੰਨੀ ਵਾਰ ਅੱਗੇ ਪੱਤਰਕਾਰ ਭਾਈਚਾਰੇ ਸਾਰਿਆਂ ਨੂੰ ਪਤਾ ਹੀ ਹੈ, ਹੁਣ ਤਾਂ ਸਾਰੇ ਪੰਜਾਬ 'ਚ ਹੀ ਪਤਾ ਜੀ। ਹੁਣ ਅਸੀਂ 10 ਤਰੀਕ ਨੂੰ ਜਿਹੜਾ ਕਿ ਨੈਸ਼ਨਲ highway jam ਕਰਨਾ ਜੀ, ਇੱਕ ਸਾਡੀ ਤਾਲਮੇਲ ਕਮੇਟੀ ਬਣੀ ਆ, ਜਿੱਥੇ ਜਿੱਥੇ ਕੈਂਸਰ ਫੈਕਟਰੀਆਂ ਲੱਗਦੀਆਂ ਨੇ ਜੀ, ਮੁਸ਼ਕਾਬਾਦ, ਭੋਗਪੁਰ, ਭੂੰਦੜੀ, ਅਖਾੜਾ, ਕਕਰਾਲਾ, ਇੱਧਰ ਨਾਭੇ ਕੋਲੇ ਜੀ, ਜਿੱਥੇ ਜਿੱਥੇ ਵੀ ਲੱਗਦੀਆਂ, ਸਾਡੀ ਇਹ ਨਾ ਮਤਲਬ ਇੱਕ ਤਾਲਮੇਲ ਕਮੇਟੀ ਬਣ ਗਈ।
ਪੂਰੇ ਪੰਜਾਬ ਦੀ ਹੈ ਜੀ?
ਪੂਰੇ ਪੰਜਾਬ ਦੀ ਹੈ ਜੀ। ਇਹਦੇ ਵਿੱਚ ਅਸੀਂ ਦੋ ਵਾਰੀ ਮੁੱਖ ਸਕੱਤਰ ਨਾਲ ਵੀ ਗੱਲ ਹੋਈ ਹੈ ਜੀ ਸਾਡੀ, ਵੀਕੇ ਸਿੰਘ ਨਾਲ ਦੋ ਵਾਰ ਮੀਟਿੰਗ ਹੋਈ ਆ, ਇੱਕ ਵਾਰ ਚੰਡੀਗੜ੍ਹ, ਇੱਕ ਵਾਰ PAU Ludhiana ਦੇ ਵਿੱਚ। ਉਹਦੇ ਵਿੱਚ ਸਾਡੇ ਮਤਲਬ ਕਿ ਡਾਕਟਰ ਬਲਵਿੰਦਰ ਸਿੰਘ ਔਲਖ ਨੇ, ਜਿਹੜੇ ਸਾਇੰਟਿਸਟ ਸਾਡੇ ਵੱਲੋਂ ਸੀਗੇ ਅਤੇ ਉਹ ਬੈਠੇ ਸੀਗੇ, ਉਹਨਾਂ ਦੀਆਂ ਗੱਲਾਂ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਇਹਨਾਂ ਕੋਲ ਲਗਭਗ 2 ਦਰਜਨ ਸਾਇੰਟਿਸਟ ਸੀਗੇ ਸਰਕਾਰ ਦੇ। ਮਤਲਬ ਇਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਉਹਨਾਂ ਦੇ ਅਸੀਂ ਜਵਾਬ ਤੇ ਜਿਹੜੇ ਸਾਡੇ ਡਾਕਟਰ ਸਾਹਿਬ ਨੇ ਸਵਾਲ ਪੁੱਛੇ ਵੀ ਇਹ 10-10 ਕਿਲੋਮੀਟਰ, 15-15 ਕਿਲੋਮੀਟਰ ਤੱਕ ਇਹ ਫੈਕਟਰੀ ਦੀ ਮਾਰ ਹੈ ਜੀ ਇੱਕ ਦੀ, ਵੀ ਇੱਦਾਂ ਇੱਦਾਂ ਹੋਣੀ ਆ, ਕਿਸੇ ਗੱਲ ਦਾ ਜਵਾਬ ਨਹੀਂ ਸੀਗਾ। ਅਖੀਰ ਨੂੰ ਵੀਕੇ ਸਿੰਘ ਜੀ ਉੱਠ ਕੇ ਭੱਜ ਗਏ। ਫਿਰ ਅਸੀਂ ਇਹ ਜਿਹੜਾ ਨੈਸ਼ਨਲ highway jam ਕਰਨਾ ਤਾਲਮੇਲ ਕਮੇਟੀ ਵੱਲੋਂ, ਇਹਦੇ ਤਰੀਕ ਅਸੀਂ 5 ਦੇ ਦਿੱਤੀ ਵੀ 5 ਨੂੰ ਜੀ ਇਹ ਜਾਮ ਕਰ ਦਿੱਤਾ ਜਾਊਗਾ ਰੋਡ।
ਬਹੁਤ ਵੱਡੇ ਪੱਧਰ 'ਤੇ ਧਰਨਾ ਦਿੱਤਾ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੀਆਂ ਟੋਟਲ ਜਥੇਬੰਦੀਆਂ, ਪੰਜਾਬ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਸ ਚੀਜ਼ ਦੇ ਵਿੱਚ ਸਾਡੀ ਮਦਦ ਕਰ ਰਹੀਆਂ ਨੇ, ਕਿਉਂਕਿ ਇਹ ਫੈਕਟਰੀਆਂ ਦੇ ਨਾਲ ਇੱਕ ਕੈਂਸਰ ਦੀ ਬਿਮਾਰੀ ਪੈਦਾ ਹੋਣੀ ਆ, ਪਾਣੀ ਖਰਾਬ ਹੋਣਾ, ਹਵਾ ਪ੍ਰਦੂਸ਼ਿਤ ਹੋਣੀ ਹੈ, ਜਿਹਦੇ ਵਾਸਤੇ ਸਰਕਾਰ ਕਹਿੰਦੀ ਆ ਅਸੀਂ ਪ੍ਰਦੂਸ਼ਣ ਹਟਾਉਣਾ, ਬਚਾਉਣਾ, ਪਰ ਇਹਨਾਂ ਫੈਕਟਰੀਆਂ ਦੇ ਬਾਰੇ ਸਾਨੂੰ ਆਪ ਇਹ ਹਊਆ ਕਰਨਾ ਪਿਆ, ਜਿਹੜਾ ਅਸੀਂ ਟੋਟਲ ਪਿੰਡ ਇਕੱਠੇ ਹੋ ਕੇ ਇੱਕ ਇੱਕ ਫੈਕਟਰੀ ਦੇ ਮਗਰ 10-10 ਪਿੰਡ ਨੇ ਜਿਹੜੇ ਨਾਲ ਉਸ ਧਰਨੇ ਦੇ ਵਿੱਚ ਜਾਣਗੇ ਔਰ ਵੱਧ ਤੋਂ ਵੱਧ ਬਹੁਤ ਤਕੜੇ ਰੋਲ ਦੇ ਉੱਤੇ ਅਸੀਂ ਜਿਹੜਾ ਆਪਣੇ highway ਬੰਦ ਕਰਨਾ।
Jagbani ਟੀਵੀ ਲਈ ਸੰਜੇ ਗਰਗ ਦੀ ਰਿਪੋਰਟ।